ਉਜੀ ਇਹਨਾਂ ਨੂੰ ਮੌਕੇ ਤੇ ਸਾਡੇ ਗਾਰਡ ਸਾਹਿਬ ਆਏ ਸੀ ਉਹਨਾਂ ਨੇ ਜਿਹੜੀ ਉਹਨਾਂ ਦੀ ਕਾਰਵਾਈ ਹੋਏਗੀ ਬੰਦ ਹੀ ਕਰਾਂਗੇ ਬਸ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਇਨਫੋਰਮੇਸ਼ਨ ਮਿਲੀ ਜੀ ਤੁਹਾਨੂੰ ਇਹ ਤੁਹਾਨੂੰ ਇਹਨਾਂ ਨੂੰ ਜੋ ਇਹਨਾਂ ਨੂੰ ਇਹਨਾਂ ਨੂੰ ਮਿਲੀ ਹੈ ਉਹਨਾਂ ਦੇ ਹਿਸਾਬ ਦੇ ਨਾਲ ਜੋ ਇਹਦੀ ਬੰਦੀ ਜਿਹੜੀ ਕਾਰਵਾਈ ਕਰਦਾਂਗੇ ਹੋਰ ਕੀ ਆ ਜੀ ਸੂਰਤਾ ਵਿੱਚ ਇਹ ਮੌਕੇ ਤੇ ਜਿਹੜਾ ਇਹ ਡੇਰਾ ਤੋਂ ਉਹਨੂੰ ਭੇਜਾਂਗੇ ਤਾਂ ਜਿਹੜੀ ਸਿੰਪਲ ਸਿੰਪਲ ਜੋ ਵੀ ਹੈ ਜਿਹੜੀ ਕਿਸੇ ਵਿਅਕਤੀ ਤੇ ਹੋਊਗੀ ਤਾਂ ਕਰਾਂਗੇ ਕਾਰਵਾਈ ਜਨਾਬ ਆਰੋਪ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਨਾ ਮੈਂ ਅੱਜ ਤੱਕ ਕਦੀ ਪ੍ਰੈਸ਼ਰ ਚ ਰਿਆਂ ਮੈਂ ਨਾ ਮੈਨੂੰ ਕਿਸੇ ਨਾਲ ਪ੍ਰੈਸ਼ਰ ਨਾ ਮੈਂ ਜੇ ਰੇਂਜ ਅਸਰ ਬਤਾਉ ਰਿਆਂ ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ ਜੋ ਇਹਦੀ ਕਾਰਵਾਈ ਬਣਦੀ ਹੋਈ ਕੀ ਕਰਾਂਗੇ ਜਿਹੜਾ ਹੁਣ ਤਾਂ ਨਾ ਜੀ ਹੰਸਰਾਜ ਸਾਨੂੰ ਫਗਰਦੀਪ ਸਿੰਘ ਜੀ ਮੈਂ ਗੜੀ ਮਾਨਸੋਲ ਦਾ ਵਾਸੀ ਹਾਂ ਜੀ ਇਹ ਜਿਹੜਾ ਜਰਨੈਲ ਸਿੰਘ ਹੈ ਜੀ ਇਹ ਸ਼ਿਕਾਰ ਖੇਡਦਾ ਛਰੇ ਆਮ ਪਰਾਤੀ ਨੂੰ 12:00 11:30 ਵਜੇ ਇਹਨਾਂ ਸ਼ਾਮ ਕਾਲਾ ਹੀਰਨਜੀ ਨੂੰ ਕਹਿੰਦੇ ਸ਼ਾਮ ਪਰ ਮਾਰੇ ਆ ਜੀ 2 ਹਫ਼ਤੇ ਪਹਿਲਾਂ ਇਹਨਾਂ ਦੋ ਹੋਰ ਮਾਰੀ ਜੀ ਪਈ ਇਹਦੇ ਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਹੋਰ ਵੀ ਅਸੀਂ ਪ੍ਰੂਫ ਵੀ ਦੇਵਾਂਗੇ ਸਾਡੇ ਕੋਲ ਪ੍ਰੂਫ ਵੀ ਹੈਗੇ ਆ ਮਹਿਕਮੇ ਨੂੰ ਚਾਹੀਦੀ ਹੈ ਪਈ ਜਿਹੜੀ ਗੱਡੀ ਆਈ ਦੇਖੋ ਉਹ ਗੱਡੀ ਨੂੰ ਖੋਲ ਵੀ ਲੱਗਾ ਉਹ ਜਬਤ ਹੋਣੀ ਚਾਹੀਦੀ ਹੈ ਨਾਮੋਂ ਲਾਲਾ ਜੀ ਪਿੰਡ ਮੇਰਾ ਗੜੀ ਮਾਨਸ ਵਾਲਾ ਮੌਕੇ ਤੇ ਅੱਜ ਅਸੀਂ ਮੈਂ ਆਇਆ ਇੱਥੇ ਮੈਂ ਦੇਖਿਆ ਕਹਿੰਦੇ ਆਪਣਾ ਮਹਿਕਮੇ ਨੇ ਜਰਨੈਲ ਸਿੰਘ ਜੈਲੇ ਤੋਂ ਮੀਟ ਫੜਿਆ 15-20 ਕਿਲੋ ਰਾਤ ਦੇ ਕਹਿੰਦੇ ਸ਼ੈਂਬਰ ਮਾਰਿਓ ਤੇ ਦੋ ਚਾਰ ਚਰਨ ਕਹਿੰਦੇ ਪਹਿਲਾਂ ਵੀ ਇਹਨਾਂ ਮਾਰੇ ਆ ਸ਼ਰੇਆਮੇ ਸ਼ਿਕਾਰ ਖੇਲਦਾ ਹੈ ਸ਼ਿਕਾਰ ਖੇਲ ਕੇ ਮੀਟ ਵੇਚਦਾ ਵੀ ਹੈ ਤੇ ਹੁਣ ਬੀਬੀ ਸਾਡੀ ਇੱਕ ਰਮਨਪ੍ਰੀਤ ਕੌਰ ਮਹਿਕਮੇ ਤੋਂ ਆਈ ਹੋਈ ਹੈ ਤੇ ਉਹ ਕਾਰਵਾਈ ਕਰ ਰਹੇ ਨੇ ਗੱਡੀ ਨੂੰ ਗਾਰਡ ਸਾਹਿਬ ਤੇ ਗੱਡੀ ਨੂੰ ਖੂਨ ਵੀ ਲੱਗਾ ਹੋਇਆ ਹੈ ਤੇ ਹੁਣ ਮੌਕੇ ਤੇ ਪ੍ਰੈਸ਼ਰ ਇਹ ਪੈ ਰਿਹਾ ਹੈ ਵੀ ਹੋ ਸਕਦਾ ਐਸੀ ਸੁਣਿਆ ਪਈ ਡੀਐਫਓ ਸਾਹਿਬ ਦਾ ਫੋਨ ਆ ਰਿਹਾ ਵੀ ਤੁਸੀਂ ਕਾਰਵਾਈ ਨਹੀਂ ਕਰਨੀ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ ਜਿਹੜੇ ਚੰਗੇ ਮੁਲਾਜ਼ਮ ਚੰਗਾ ਕੰਮ ਕਰਦੇ ਹੈ ਉਹਨਾਂ ਨਾਲ ਧੱਕਾ ਵੀ ਸਰਕਾਰ ਕਰਦੀ ਆ ਜਾਂ بڑا ਮਹਿਕਮਾ ਕਰਦਾ ਇਹ ਹੋਣਾ ਨਹੀਂ ਚਾਹੀਦਾ ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਨੱਥ ਪਾਈ ਜਾਣੀ ਚਾਹੀਦੀ ਹੈ ਜੇਕਰ